ਮੇਰੀ ਧਿਰ ਦੀ ਪਹਿਲਾਂ ਸਰਕਾਰ ਬਣੀ ਸੀ ਤਾਂ ਸਾਡੇ ਤੋਂ ਕੀ ਗਲਤੀ ਹੋਈ ਹੈ, ਇਹ ਤੁਹਾਨੂੰ ਨਹੀਂ ਕਦੇ ਕਹੂਗਾ। ਜੇਕਰ ਪੰਜਾਬ ਜਾਂ ਮੈਂ ਪਟਿਆਲੇ ਦੇ ਲੋਕਾਂ ਨੂੰ ਪੁੱਛਾਂ ਤਾਂ ਉਹ ਜ਼ਰੂਰ ਕਹਿਣਗੇ ਕਿ ਮੇਰੇ ਤੋਂ ਗਲਤੀ ਹੋਈ ਹੈ, ਸਾਡੇ ਤੋਂ ਗਲਤੀ ਹੋਈ ਹੈ। ਕਿਉਂ? ਜਿਹੜੀ ਕਾਂਗਰਸ ਨੇ ਦਰਬਾਰ ਸਾਹਿਬ ਢਾਇਆ, ਉਸੇ ਕਾਂਗਰਸ ਦੀ ਉਮੀਦਵਾਰ ਹਰ ਵਾਰ ਤੁਹਾਡੇ ਕੋਲ ਆਈ, ਪਟਿਆਲੇ ਵਾਲਿਆਂ ਕੋਲ, ਪ੍ਰਨੀਤ ਕੌਰ, ਤੇ ਉਹਨੂੰ ਐਮਪੀ ਬਣਾਤਾ। ਹੁਣ ਗੱਲ ਤਾਂ ਇਹ ਹੈ, ਕਾਂਗਰਸ ਕਿਉਂ ਨਾ ਸੋਚੇ ਕਿ ਸਿੱਖਾਂ ਤੋਂ ਮੂਰਖ ਤਾਂ ਕੋਈ ਬੰਦਾ ਹੀ ਨਹੀਂ ਹੈ। ਜਿਹਦਾ ਅਸੀਂ ਦਰਬਾਰ ਸਾਹਿਬ ਢਾਤਾ, ਉਹ ਸਾਡੀ ਪਾਰਟੀ ਨੂੰ ਹੀ ਜਿਤਾਈ ਜਾਂਦੇ ਨੇ। ਤੁਹਾਨੂੰ ਮੇਰੀਆਂ ਗੱਲਾਂ ਮਾੜੀਆਂ ਲੱਗ ਸਕਦੀਆਂ ਨੇ, ਪਰ ਇਹਦੇ ਤੇ ਵਿਚਾਰ ਕਰੋਗੇ ਨਾ, ਤੁਹਾਨੂੰ ਵੀ ਇਹ ਗੱਲ ਦਾ ਤਜਰਬਾ ਹੋਊਗਾ ਕਿ ਓਵਰਆਲ ਗਲਤੀ ਤਾਂ ਸਾਡੇ ਤੋਂ ਹੋਈ ਹੈ। ਪ੍ਰਨੀਤ ਕੌਰ ਪਹਿਲਾਂ ਕਾਂਗਰਸ ਤੋਂ ਆਉਂਦੀ ਰਹੀ, ਅੱਜ ਰਾਤੋਂ ਰਾਤ ਉਹ ਬੀਜੇਪੀ ਦੀ ਬਣ ਗਈ। ਪਰ ਪਟਿਆਲੇ ਦੇ ਲੋਕਾਂ ਨਾਲ ਤਾਂ ਵੀਹ ਸਾਲ ਪਹਿਲਾਂ ਧੋਖਾ ਹੁੰਦਾ ਰਿਹਾ, ਅੱਜ ਫਿਰ ਧੋਖਾ ਦੇਣ ਨੂੰ ਉਹ ਫੁੱਲ ਹੱਥ 'ਚ ਫੜ ਕੇ ਆ ਗਈ। ਬੇਸ਼ੱਕ ਤੁਸੀਂ ਧਰਨੇ ਲਾਏ, ਕਿਸਾਨਾਂ ਨੇ ਉਹਨੂੰ ਸਵਾਲ ਪੁੱਛੇ, ਬਹੁਤ ਚੰਗੀ ਗੱਲ ਹੈ, ਪਰ ਅਸੀਂ ਵਕਤੀ ਤੌਰ ਤੇ ਕਰਦੇ ਹਾਂ, ਅੱਗੇ ਫਿਰ ਉਹ ਕਿਤੇ ਨਾ ਕਿਤੇ ਚੁਣੀ ਜਾਊਗੀ, ਕਿਉਂਕਿ ਜਦੋਂ ਵੀਹ ਸਾਲ ਪਹਿਲਾਂ ਚੁਣੀ ਗਈ ਹੈ, ਫਿਰ ਕਿਹੜਾ ਕਾਂਗਰਸ ਸਾਡੇ ਨਾਲ ਠੀਕ ਸੀ? ਪਰ ਆਪਣੇ ਆਪ ਨੂੰ ਅਸੀਂ ਸਵਾਲ ਨਹੀਂ ਕੀਤਾ ਵੀ ਕਾਂਗਰਸ ਨੇ ਸਾਡਾ ਦਰਬਾਰ ਸਾਹਿਬ ਢਾਇਆ ਹੈ, ਕਾਂਗਰਸ ਦਾ ਬੇਅੰਤ ਸਿੰਘ ਚੀਫ ਮਿਨਿਸਟਰ ਸਾਡੇ ਮੁੰਡੇ ਮਾਰਦਾ ਰਿਹਾ ਹੈ, ਕੇਪੀਐਸ ਗਿੱਲ ਤੋਂ ਮਰਵਾਉਂਦਾ ਰਿਹਾ ਹੈ, ਅਸੀਂ ਫਿਰ ਦੋ ਹਜ਼ਾਰ ਦੋ ਚ ਅਮਰਿੰਦਰ ਸਿੰਘ ਨੂੰ ਵੋਟਾਂ ਪਾਤੀਆਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਫਿਰ ਪਾਤੀਆਂ। ਰਹਿ ਗਿਆ ਬਾਦਲ। ਬਾਦਲ ਬਾਰੇ ਸਿੱਖਾਂ ਨੂੰ ਬਹੁਤ ਵੱਡਾ ਭੁਲੇਖਾ ਹੈ, ਜਿਹੜਾ ਮਰ ਗਿਆ ਉਹ ਤੇ ਜਿਹੜਾ ਅੱਜ ਜਿਉਂਦਾ ਉਹ, ਇੱਕੋ ਹੀ ਗੱਲ ਹੈ। ਇਹ ਨਹੀਂ ਹੈ ਕਿ ਉਹ ਪਿਓ ਪੁੱਤ ਨੇ, ਨਾ, ਉਹ ਜਿਹੜੀ ਜੁੰਡਲੀ ਹੈ ਉਹਦੀ ਸੈਂਟਰ ਸਰਕਾਰ ਨਾਲ ਐਸੀ ਗਿਟਮਿਟ ਹੈ ਕਿ ਹਮੇਸ਼ਾ ਉਹਨਾਂ ਨੇ ਇੰਡੀਅਨ ਸਟੇਟ ਦੀ ਗੱਲ ਕਰਨੀ ਹੈ, ਪੰਜਾਬ ਦੀ ਤੇ ਸਿੱਖਾਂ ਦੀ ਗੱਲ ਨਹੀਂ ਕਰਨੀ। ਉੱਨੀ ਸੌ ਅਠੱਤਰ, ਇੱਥੇ ਬਹੁਤੇ ਬੰਦੇ ਬੈਠੇ ਨੇ ਜਿਹੜੇ ਮੇਰੀ ਉਮਰ ਵਾਲੇ ਨੇ, ਮੈਂ ਉਹਨਾਂ ਨੂੰ ਯਾਦ ਕਰਾਉਣਾ ਕਿ ਉੱਨੀ ਸੌ ਅਠੱਤਰ 'ਚ ਪੰਜਾਬ 'ਚ ਕੀ ਹੋਇਆ ਸੀ। ਆਪਣੀ ਯਾਦ ਸ਼ਕਤੀ ਆਪਾਂ ਉੱਨੀ ਸੌ ਅਠੱਤਰ ਤੇ ਲੈ ਕੇ ਜਾਈਏ। ਤੇਰਾਂ ਸਿੱਖਾਂ ਦਾ ਕਤਲੇਆਮ ਹੋਇਆ ਅੰਮ੍ਰਿਤਸਰ ਸ਼ਹਿਰ 'ਚ, ਵਿਸਾਖੀ ਵਾਲੇ ਦਿਨ ਹੋਇਆ, ਅੰਮ੍ਰਿਤਸਰ ਸ਼ਹਿਰ 'ਚ ਹੋਇਆ, ਦਿਨ ਦਿਹਾੜੇ ਹੋਇਆ। ਨਿਰੰਕਾਰੀਆਂ ਨੇ ਸਿੱਖ ਮਾਰੇ।
ਜਿਹੜੇ ਸਿੱਖ ਮਾਰੇ ਉਹਨਾਂ ਦੀ ਯਾਦ 'ਚ ਗੁਰਦੁਆਰਾ ਜ਼ਰੂਰ ਬਣਾਤਾ ਆਪਾਂ ਨੇ ਅੰਮ੍ਰਿਤਸਰ। ਉਹਨਾਂ ਦੀਆਂ ਫੋਟੋਆਂ ਅੱਜ ਵੀ ਅੰਮ੍ਰਿਤਸਰ ਅਜਾਇਬ ਘਰ 'ਚ ਲੱਗੀਆਂ ਨੇ। ਪਰ ਇਹ ਵੀ ਤਾਂ ਸੋਚੀਏ, ਉਹਨਾਂ ਦਾ ਕਿਸੇ ਨੂੰ ਸਜ਼ਾ ਮਿਲੀ ਹੈ? ਜਿਨ੍ਹਾਂ ਨੇ ਉਹ ਤੇਰਾਂ ਸਿੱਖ ਮਾਰੇ ਸੀ, ਉਹਨਾਂ ਨੂੰ ਸਜ਼ਾ ਮਿਲੀ ਹੈ ਕਿ ਨਹੀਂ? ਇਹ ਸਵਾਲ ਤਾਂ ਅਸੀਂ ਕਦੇ ਪੁੱਛਿਆ ਹੀ ਨਹੀਂ। ਫੋਟੋ ਲਾ ਕੇ ਆਪਾਂ ਆਪਾਂ ਕਹਿਤਾ ਹਾਂ ਜੀ ਆਹ ਸਿੱਖ ਨੇ ਜੀ ਜਿਨ੍ਹਾਂ ਦੀ ਸ਼ਹੀਦੀ ਹੋਈ ਸੀ, ਬਸ। ਉਸ ਵਕਤ ਪੰਜਾਬ ਦਾ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਸੀ। ਅਠੱਤਰ, ਅੱਜ ਸੰਤਾਲੀਵਾਂ ਸਾਲ ਚੱਲ ਰਿਹਾ ਹੈ। ਜੇ ਸਿੱਖ ਰਿਕਾਰਡ ਖੋਲਣਗੇ ਨਾ, ਉਹਨਾਂ ਨੂੰ ਇਹੀ ਮਿਲੂਗਾ ਕਿ ਕਿਸੇ ਇੱਕ ਬੰਦੇ ਨੂੰ ਵੀ ਇੱਕ ਘੰਟੇ ਦੀ ਸਜ਼ਾ ਨਹੀਂ ਦਵਾਈ ਬਾਦਲ ਨੇ। ਪਰ ਉਸ ਤੋਂ ਬਾਅਦ ਵੀ ਤਿੰਨ ਵਾਰ ਪੰਦਰਾਂ ਸਾਲ ਬਾਦਲ ਨੂੰ ਚੀਫ ਮਿਨਿਸਟਰ ਬਣਾ ਕੇ ਰੱਖਿਆ ਪੰਜਾਬ ਦੇ ਲੋਕਾਂ ਨੇ। ਕਦੇ ਨਹੀਂ ਪੁੱਛਿਆ ਕਿ ਉਸ ਤੇਰਾਂ ਬੰਦਿਆਂ ਦਾ ਕਾਤਲ ਕੌਣ ਸੀ ਬਈ। ਉਹੀ ਬਾਦਲ ਉੱਨੀ ਸੌ ਤਿਰਾਸੀ ਚੁਰਾਸੀ ਚ ਕਹਿੰਦਾ ਰਿਹਾ ਕਿ ਭਿੰਡਰਾਂ ਵਾਲਾ ਕਾਂਗਰਸ ਦਾ ਏਜੰਟ ਹੈ। ਅਸੀਂ ਉਹ ਵੀ ਸੁਣ ਲਿਆ। ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਬਾਦਲ ਨੇ ਨਾਅਰਾ ਦਿੱਤਾ ਨਵਾਂ, ਅਠੱਤਰ ਦੀ ਗੱਲ ਮੈਂ ਹੁਣ ਅੱਗੇ ਚੱਲਦਾ, ਸਤਾਨਵੇਂ ਆਇਆ, ਆਪਾਂ ਸਾਰੇ ਪੰਜਾਬ ਵਾਲੇ ਸਿੱਖ ਬੜੀ ਵੱਡੀ ਮੁਸ਼ਕਲ ਚੋਂ ਲੰਘ ਰਹੇ ਸੀ। ਸਾਡੇ ਮੁੰਡਿਆਂ ਦੇ ਫੇਕ ਐਨਕਾਊਂਟਰ ਹੋ ਰਹੇ ਸੀ, ਝੂਠੇ ਪੁਲਿਸ ਮੁਕਾਬਲੇ ਹੋ ਰਹੇ ਸੀ। ਉਹਦੇ ਵਿੱਚ ਨਾਅਰਾ ਮਾਰਿਆ ਪ੍ਰਕਾਸ਼ ਸਿੰਘ ਬਾਦਲ ਨੇ ਸਤਾਨਵੇਂ ਚ ਵੀ ਮੇਰੀ ਸਰਕਾਰ ਬਣਾਓ, ਮੈਂ ਮੁੰਡਿਆਂ ਨੂੰ, ਬੰਦੀ ਸਿੰਘਾਂ ਨੂੰ ਰਿਹਾ ਕਰਦਾ। ਇਹ ਗੱਲ ਹੈ ਉੱਨੀ ਸੌ ਸਤਾਨਵੇਂ ਦੀ। ਉਦੋਂ ਬੰਦੀ ਸਿੰਘ ਹਜੇ ਦੋ ਸਾਲ ਪਹਿਲਾਂ ਫੜੇ ਗਏ ਸੀ। ਹਵਾਰਾ ਸਾਹਿਬ, ਭਿਉਰਾ ਸਾਹਿਬ, ਤਾਰਾ ਸਾਹਿਬ, ਜਿੰਨੇ ਇਹ ਬੰਦੇ ਨੇ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਇਹ ਸਾਰਿਆਂ ਨੂੰ ਅੰਦਰ ਗਿਆਂ ਨੂੰ ਦੋ ਤਿੰਨ ਸਾਲ ਹੋਏ ਸੀ। ਉਦੋਂ ਬਾਦਲ ਨੇ ਨਾਅਰਾ ਮਾਰਿਆ, ਮੈਂ ਬੰਦੀ ਸਿੰਘ ਰਿਹਾ ਕਰਾਂਗਾ, ਮੈਨੂੰ ਜਿਤਾਓ। ਉਹਨੂੰ ਜਿਤਾ ਤਾਂ ਦਿੱਤਾ, ਪਰ ਉਹ ਬੰਦੀ ਸਿੰਘ ਜਿਨ੍ਹਾਂ ਦੀ ਉਹ ਸਤਾਨਵੇਂ ਚ ਗੱਲ ਕਰਦਾ ਸੀ, ਉਹ ਅੱਜ ਵੀ ਬੰਦੀ ਸਿੰਘ ਨੇ। ਕਿੱਥੇ ਜਾਓਗੇ ਸਿੱਖੋ? ਕਿਹੜੇ ਗੁਰੂ ਨੂੰ ਆਪਣਾ ਮੂੰਹ ਦਿਖਾਵਾਂਗੇ? ਬੱਤੀ ਸਾਲ ਹੋ ਗਏ ਸਾਡੇ ਮੁੰਡਿਆਂ ਨੂੰ ਅੰਦਰ ਬੈਠਿਆਂ ਨੂੰ। ਕੋਈ ਕਾਨੂੰਨ ਮੁਤਾਬਕ ਐਸੀ ਸਜ਼ਾ ਨਹੀਂ ਹੈ ਜਿਹਦੇ ਬੱਤੀ ਸਾਲ ਚੱਲੇ। ਤੇ ਦਿਖਾ ਦਿਓ ਵੀ ਇੰਡੀਆ 'ਚ ਹੋਰ ਕਿਸੇ ਨੂੰ ਹੋਈ ਹੈ ਕਿ ਨਹੀਂ ਹੋਈ? ਨਹੀਂ ਹੋਈ। ਪਰ ਫਿਰ ਵੀ ਅਸੀਂ ਬਾਦਲ ਨੂੰ, ਸਾਡਾ ਭਵਿੱਖ ਬਿਲਕੁਲ ਧੁੰਦਲਾ ਹੈ, ਹੁਣ ਤਾਂ ਹਨੇਰਾ ਹੈ।
ਨਸ਼ੇ ਦਾ ਕੋਈ ਅੰਤ ਨਹੀਂ ਤੇ ਨਾ ਕੋਈ ਇਹਨੂੰ ਮੋੜ ਰਿਹਾ। ਇਹ ਗਲਤੀ ਸਾਡੀ ਹੈ। ਤੁਸੀਂ ਹਮੇਸ਼ਾ ਕਹੋਗੇ ਕਿ ਸਾਡੀ ਗਲਤੀ ਕਹੀ ਜਾਂਦਾ, ਮੈਂ ਹੋਰ ਕਿਹਨੂੰ ਕਹਾਂ? ਜਿਹੜੇ ਬੰਦੇ ਆਪ ਪਿੰਡਾਂ 'ਚ ਨਸ਼ਾ ਵੰਡ ਕੇ ਵੋਟਾਂ ਲੈਂਦੇ ਨੇ, ਅਸੀਂ ਉਹਨਾਂ ਤੋਂ ਆਸ ਕਰਦੇ ਹਾਂ ਨਸ਼ਾ ਬੰਦ ਕਰੋ। ਜਿਹੜਾ ਆਪ ਨਸ਼ਾ ਵੰਡਦਾ ਹੋਵੇ ਤੇ ਵੋਟਾਂ ਦੀ ਖਰੀਦੋ ਫਰੋਖਤ ਕਰਦਾ ਹੋਵੇ, ਅਸੀਂ ਉਸੇ ਨੂੰ ਕਹੀ ਜਾਂਦੇ ਹਾਂ ਤੂੰ ਨਸ਼ਾ ਕਿਉਂ ਨਹੀਂ ਬੰਦ ਕਰਦਾ? ਉਹ ਕਹਿੰਦਾ ਨਸ਼ਾ ਬੰਦ ਕਰੂੰਗਾ ਮੈਂ ਵੋਟਾਂ ਕਿੱਥੋਂ ਲਵਾਂਗਾ? ਤੁਸੀਂ ਮਾਨ ਨੂੰ ਤਾਂ ਦੇਖੋ, ਜਿਹੜਾ ਹਾਰਿਆ, ਜ਼ਮਾਨਤਾਂ ਜ਼ਬਤ ਕਰਾਈਆਂ ਨੇ, ਪਰ ਨਸ਼ਾ ਨਹੀਂ ਵੰਡਿਆ। ਜਾਂ ਤਾਂ ਕੋਈ ਕਹਦੇ ਉੱਠ ਕੇ, ਆਪਾਂ ਚੋਂ ਕਹਦੇ, ਜਾਂ ਕੋਈ ਪਾਰਟੀ ਆ ਕੇ ਕਹਦੇ ਵੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਵੀ ਨਸ਼ੇ ਵੰਡਦੀ ਹੈ। ਪਰ ਮੈਂ ਕਹਿੰਦਾ ਕਾਂਗਰਸ ਵੀ ਵੰਡਦੀ ਹੈ, ਬਾਦਲ ਸਭ ਤੋਂ ਜ਼ਿਆਦਾ ਵੰਡਦੇ ਰਹੇ ਨੇ। ਮਜੀਠੀਆ ਤਾਂ ਨਸ਼ਾ ਲਿਆਉਣ ਵਾਲਾ ਹੈ, ਜਿਹੜਾ ਚਿੱਟਾ ਹੈ ਉਹ ਮਜੀਠੀਆ ਨਹੀਂ ਲਿਆਉਂਦਾ ਹੈ। ਆ ਭਗਵੰਤ ਮਾਨ ਜਿਹੜਾ ਆਪ ਸ਼ਰਾਬੀ ਹੋਇਆ ਫਿਰਦਾ, ਉਹ ਕਿਉਂ ਰੋਕੇਗਾ? ਸ਼ਾਮ ਨੂੰ ਕਰੋੜਾਂ ਰੁਪਈਏ ਹਰ ਇੱਕ ਦੀ ਕੋਠੀ ਚ ਆਉਂਦੇ ਨੇ। ਇੱਕ ਇੱਕ ਪੂੜੀ ਵੀ ਪੰਜ ਪੰਜ ਦਸ ਦਸ ਹਜ਼ਾਰ ਦੀ ਵਿਕਦੀ ਹੋਣੀ ਆ, ਜੋ ਸੁਣਿਆ ਕਹਿੰਦੇ ਪਤਾ ਨਹੀਂ ਕਿੰਨੇ ਸੌ ਕਰੋੜ ਦਾ ਕਿਲੋ ਹੈ। ਤੇ ਜਿਹੜਾ ਕਿਲੋ ਹੈ ਤਾਂ ਇੰਨਾ ਕੀ ਹੈ, ਕਿਸੇ ਮਰਜ਼ੀ ਕਾਰ 'ਚ ਭੇਜ ਦਿਓ, ਮਿਨਿਸਟਰ ਦੀ ਕਾਰ 'ਚ ਪਾ ਦਿਓ, ਅੱਗੇ ਜਾ ਕੇ ਫੜ ਲਿਓ। ਔਰ ਇਹ ਹੁੰਦਾ ਹੈ, ਉਹ ਕਰੋੜਾਂ ਰੁਪਈਏ ਇਹਨਾਂ ਨੂੰ ਨਸ਼ੇ ਬੰਦ ਨਹੀਂ ਕਰਨ ਦਿੰਦੀਆਂ। ਸੋ ਜੇ ਸਮਝ ਜਾਓਗੇ ਤਾਂ ਤੁਹਾਡਾ ਬਹੁਤ ਧੰਨਵਾਦ ਕਰਾਂਗੇ ਕਿ ਸਿਮਰਨਜੀਤ ਸਿੰਘ ਮਾਨ ਇਹਨਾਂ ਦੇ ਬਰਾਬਰ ਖੜਿਆ ਰਿਹਾ ਤੇ ਅੱਜ ਵੀ ਖੜੇ ਹਾਂ ਅਸੀਂ। ਹਾਰੇ ਹਾਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਪਰ ਝੁਕੇ ਨਹੀਂ, ਇਖਲਾਕ ਤੋਂ ਗਿਰੇ ਨਹੀਂ, ਵਿਕੇ ਨਹੀਂ ਤੇ ਨਾ ਚੁੱਪ ਕਰਕੇ ਘਰੇ ਬੈਠੇ ਹਾਂ। ਇੱਥੇ ਵੀ ਪੰਜਾਬ ਦੀ ਪੂਰੀ ਰਾਖੀ ਕਰ ਰਹੇ ਹਾਂ ਤੇ ਵਿਦੇਸ਼ਾਂ ਵਿੱਚ ਵੀ ਤੁਹਾਡੇ ਬੱਚਿਆਂ ਨੂੰ ਚਿੱਠੀ ਦੇ ਕੇ ਪੱਕੇ ਕਰ ਰਹੇ ਹਾਂ। ਇਹ ਵੀ ਅਧਿਕਾਰ ਕੇਵਲ ਤੇ ਕੇਵਲ ਸਿਮਰਨਜੀਤ ਸਿੰਘ ਮਾਨ ਕੋਲ ਹੈ, ਨਾ ਬਾਦਲ, ਨਾ ਭਾਜਪਾ, ਨਾ ਕਾਂਗਰਸ, ਨਾ ਹੁਣ ਆਪ, ਕਿਸੇ ਨੂੰ ਅਧਿਕਾਰ ਨਹੀਂ। ਕਿਉਂ? ਸਾਡੇ ਲੋਕਾਂ ਨੂੰ ਬਾਰ-ਬਾਰ ਮੂਰਖ ਬਣਾਇਆ ਜਾ ਸਕਦਾ ਹੈ। ਅਮਰੀਕਾ ਤੇ ਕੈਨੇਡਾ ਤੇ ਇੰਗਲੈਂਡ ਤੇ ਆਸਟ੍ਰੇਲੀਆ ਨੂੰ ਬਾਰ-ਬਾਰ ਮੂਰਖ ਨਹੀਂ ਬਣਾਇਆ ਜਾ ਸਕਦਾ। ਉਹਨਾਂ ਨੇ ਤੱਤ ਕੱਢ ਲਿਆ ਕਿ ਪੰਜਾਬ ਦੇ ਵਿੱਚ ਜਿਹੜਾ ਸੰਘਰਸ਼ ਕਰਦੀ ਧਿਰ ਹੈ, ਜਿਹੜੀ ਲੜਾਈ ਲੜ ਰਹੀ ਹੈ ਲੋਕਾਂ ਦੇ ਅਧਿਕਾਰਾਂ ਦੀ, ਉਹ ਹੈ ਸਿਮਰਨਜੀਤ ਸਿੰਘ ਮਾਨ। ਜੇ ਕੋਈ ਬੱਚਾ ਇੱਥੇ ਆ ਕੇ ਕਹੂਗਾ ਕਿ ਅਸੀਂ ਇੱਥੇ ਪੱਕੇ ਹੋਣਾ, ਤਾਂ ਉਹਨੂੰ ਕਿਹਾ ਜਾਊਗਾ ਸਿਮਰਨਜੀਤ ਸਿੰਘ ਮਾਨ ਦੀ ਚਿੱਠੀ ਲੈ ਕੇ ਆ। ਉਦੋਂ ਸਾਨੂੰ ਯਾਦ ਕਰਦੇ ਨੇ ਲੋਕ, ਕਹਿੰਦੇ ਨੇ ਆਪਣੇ ਮਾਂ-ਬਾਪ ਨੂੰ ਵੀ ਸਾਡਾ ਵਕੀਲ ਕਹਿੰਦਾ ਹੈ ਕਿ ਸਿਮਰਨਜੀਤ ਸਿੰਘ ਮਾਨ ਦਾ ਬੰਦਾ ਲੱਭੋ ਤੇ ਮਾਨ ਤੋਂ ਚਿੱਠੀ ਲੈ ਕੇ ਦਿਓ।
ਉਹ ਫਿਰ ਕਿਉਂ ਹੁੰਦਾ ਹੈ? ਇਹ ਤੁਸੀਂ ਸਾਰੇ ਵਿਚਾਰਿਓ। ਅਸੀਂ ਵੀ ਤੁਹਾਡੇ ਵਿੱਚ ਹੀ ਹਾਂ। ਅਸੀਂ ਸੰਤ ਜਰਨੈਲ ਸਿੰਘ ਜੀ ਨੇ ਜੋ ਸਮਝਾਇਆ ਉਸ ਲੀਹ ਤੇ ਤੁਰ ਰਹੇ ਹਾਂ। ਬਹੁਤ ਭੁਲੇਖੇ ਪਾਏ ਗਏ ਨੇ ਸੰਤ ਜਰਨੈਲ ਸਿੰਘ ਜੀ ਬਾਰੇ ਕਿ ਉਹ ਤਾਂ ਅੱਤਵਾਦੀ ਹੈ ਜੀ। ਕਿਹੜਾ ਅੱਤਵਾਦ ਕਰਤਾ? ਹੁਣ ਅੱਤਵਾਦ ਨਹੀਂ ਹੋ ਰਿਹਾ, ਸਾਡੀ ਬੱਚਿਆਂ ਦੀ ਨਸਲਕੁਸ਼ੀ ਹੋ ਰਹੀ ਹੈ। ਉਹ ਅੱਤਵਾਦ ਨਹੀਂ ਸੀ ਜਦੋਂ ਦਿੱਲੀ 'ਚ ਸਾਡਾ ਗਲਾਂ 'ਚ ਟਾਇਰ ਪਾਏ ਗਏ? ਕਿਸੇ ਨੇ ਨਹੀਂ ਕਿਹਾ ਵੀ ਕਾਂਗਰਸ ਅੱਤਵਾਦੀ ਹੈ, ਸਭ ਨੇ ਕਿਹਾ ਭਿੰਡਰਾਂ ਵਾਲਾ ਅੱਤਵਾਦੀ ਹੈ। ਕਿਉਂ? ਸਟੇਟ ਕਹਿੰਦੀ ਹੈ, ਡੀਪ ਸਟੇਟ। ਤੁਹਾਨੂੰ ਦੀਪ ਸਿੱਧੂ ਬਹੁਤ ਕੁਝ ਸਮਝਾ ਕੇ ਗਿਆ ਕਿ ਡੀਪ ਸਟੇਟ ਹੁੰਦੀ ਕੀ ਹੈ। ਐਸੇ ਨੈਰੇਟਿਵ ਘੜਦੀ ਹੈ, ਤੁਸੀਂ ਆਪਣਿਆਂ ਨੂੰ ਹੀ ਬੇਗਾਨੇ ਸਮਝਣ ਲੱਗ ਜਾਂਦੇ ਹੋ। ਤੇ ਇਹ ਹੋਇਆ ਤੇ ਸਾਡੇ ਨਾਲ ਹੋਇਆ, ਅਸੀਂ ਦੇਖਿਆ, ਅਸੀਂ ਹੰਢਾਇਆ। ਇਸ ਲਈ ਤੁਹਾਨੂੰ ਸਾਰਿਆਂ ਬੱਚਿਆਂ ਤੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਬੜੇ ਹਲਕਿਆਂ ਦੇ ਵਿੱਚ ਮੈਂ ਗਿਆ, ਪਿਛਲੇ ਡੇਢ ਮਹੀਨੇ ਤੋਂ ਤੁਰਿਆ ਹੋਇਆ, ਮੈਨੂੰ ਨੌਜਵਾਨ ਬੰਦੇ ਕਹਿੰਦੇ ਨੇ ਸਾਡੇ ਤੋਂ ਗਲਤੀ ਹੋਈ ਹੈ, ਜਿਹੜਾ ਅਸੀਂ ਦੋ ਸਾਲ ਪਹਿਲਾਂ ਬਦਲਾਓ ਬਦਲਾਓ ਦੇ ਚੱਕਰ 'ਚ ਐਸੇ ਬੰਦੇ ਲਿਆ ਕੇ ਬਿਠਾਤੇ ਜਿਹੜੀ ਹੁਣ ਸਾਡੀ ਇੱਕ ਵੀ ਗੱਲ ਨਹੀਂ ਸੁਣਦੇ। ਪਹਿਲਿਆਂ ਨੇ ਬੁੜੈਲ ਜੇਲ੍ਹ ਬੰਦ ਕੀਤੇ, ਅੱਜ ਵੀ ਕੀਤੇ ਹੋਏ ਨੇ, ਤਿਹਾੜ ਜੇਲ੍ਹ ਬੰਦ ਕੀਤੇ, ਅੱਜ ਵੀ ਕੀਤੇ ਹੋਏ ਨੇ, ਤੇ ਜਿਹੜਾ ਨਵਾਂ ਆਇਆ ਇਹਨੇ ਚੁੱਕ ਕੇ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਭੇਜਤਾ। ਕੰਮ ਉਹੀ ਨੇ ਜੋ ਬਾਦਲਾਂ ਤੇ ਕਾਂਗਰਸ ਤੇ ਬੀਜੇਪੀ ਨੇ ਕੀਤੇ ਨੇ, ਉਹੀ ਕੰਮ ਅੱਜ ਭਗਵੰਤ ਮਾਨ ਕਰ ਰਿਹਾ ਹੈ। ਸਾਨੂੰ ਸਾਰਿਆਂ ਨੂੰ ਸਮਝਣਾ ਪਏਗਾ ਤੇ ਬਦਲਣਾ ਪਏਗਾ। ਸੋ ਮੇਰੀ ਬੇਨਤੀ ਹੈ, ਤੇਰਾਂ ਜਗ੍ਹਾ ਤੇ ਅਸੀਂ ਇਸ ਵਾਰ ਬੰਦੇ ਖੜਾਏ ਨੇ, ਇੱਕ ਨਹੀਂ ਖੜਾਇਆ, ਦੋ ਨਹੀਂ ਖੜਾਏ, ਤੇਰਾਂ ਥਾਵਾਂ ਤੇ ਬੰਦੇ ਖੜੇ ਨੇ। ਬਾਰਾਂ ਥਾਂ ਤੇ ਚੋਣ ਨਿਸ਼ਾਨ ਬਾਲਟੀ ਹੈ, ਇੱਕ ਨਿਸ਼ਾਨ ਤੇ ਖਡੂਰ ਸਾਹਿਬ ਚੋਣ ਨਿਸ਼ਾਨ ਮਾਈਕ ਮਾਈਕ ਹੈ। ਆਹ ਮਾਈਕ ਜਿਹੜਾ ਮੈਂ ਬੋਲ ਰਿਹਾ, ਇਹ ਚੋਣ ਨਿਸ਼ਾਨ ਹੈ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ। ਉਹਨਾਂ ਨੂੰ ਖਡੂਰ ਸਾਹਿਬ ਜਿਤਾਉਣਾ ਹੈ ਤੇ ਬਾਕੀ ਸਾਰੇ ਆਪਾਂ ਬਾਲਟੀ ਤੇ ਖੜੇ ਆ ਤੇ ਬਾਲਟੀ ਤੇ ਜਿਤਾਉਣਾ ਹੈ। ਬਿਲਕੁਲ ਵਿਚਾਰ ਕਰਿਓ ਤੇ ਮੇਰੀ ਆਸ ਹੈ ਕਿ ਜਿਹੜਾ ਅੱਜ ਨੌਜਵਾਨ ਤੁਰਿਆ ਉਹ ਅੱਗੇ ਨਾਲੋਂ ਬਹੁਤ ਅਜੀਬ ਕਿਸਮ ਦੇ ਰਿਜ਼ਲਟ ਲੈ ਕੇ ਆਏਗਾ। ਆਪਾਂ ਸਾਰੇ ਇਸ ਚੀਜ਼ ਦਾ ਸਹਿਯੋਗ ਕਰੀਏ ਤਾਂ ਜੋ ਪੰਜਾਬ ਪੱਖੀ ਗੱਲਾਂ ਹੋਣ ਤੇ ਕੌਮ ਪੱਖੀ ਗੱਲਾਂ ਹੋਣ। ਇਹ ਤੁਹਾਡੇ ਤੇ ਹੁਣ ਮੁਨਹੱਸਰ ਕਰਦਾ ਹੈ। ਮੈਂ ਆਸ ਕਰਦਾ ਹੋਇਆ ਤੁਹਾਡੇ ਤੋਂ ਖਿਮਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।